S D number one news T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ P S D number one news T V.
ਜੀ ਨੰਬਰ ਇੱਕ ਨਿਊਜ਼ ਚੈਨਲ ਤੇ ਆਪ ਜੀ ਦਾ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਵੇਂ- ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਹੜੇ ਕੇਂਦਰ ਸਰਕਾਰ ਵੱਲੋਂ ਤਿੰਨ ਆਰਡੀਨੈਂਸ ਪਾਸ ਕੀਤੇ ਗਏ ਨੇ, ਲਗਾਤਾਰ ਉਸ ਦਾ ਵਿਰੋਧ ਜਿਹੜਾ ਵਾ ਪਹਿਲਾਂ ਤੇ ਪੰਜਾਬ ਦੇ ਵਿੱਚ ਹੋਇਆ, ਰੇਲ ਟਰੈਕ ਜਿਹੜੇ ਨੇ ਰੋਕੇ ਗਏ ਨੇ ਤੇ ਸਾਰੇ ਜਿਹੜੇ ਨੇ ਰੋਡ ਜਾਮ ਕੀਤੇ ਗਏ। ਉਸ ਤੋਂ ਬਾਅਦ ਇੱਥੋਂ ਦੀਆਂ ਜਿਹੜੀਆਂ ਆਪਣੀਆਂ ਕਿਸਾਨ ਜਥੇਬੰਦੀਆਂ, ਉਹਨਾਂ ਨੇ ਫੈਸਲਾ ਲਿਆ ਕੇ ਜਿਹੜਾ ਦਿੱਲੀ ਨੂੰ ਥੋੜਾ ਸੇਕ ਲਾਇਆ ਜਾਏ, ਕਿਉਂਕਿ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਸੀ ਹੋ ਰਹੀ। ਹੁਣ ਜਿਹੜੇ ਨੇ ਕਿਸਾਨ ਦਿੱਲੀ ਬਾਰਡਰਾਂ ਤੇ ਬੈਠੇ ਨੇ ਤੇ ਅੱਜ ਅਸੀਂ ਬਟਾਲੇ ਤੋਂ ਚੱਲ ਕੇ ਆਏ ਆ ਤੇ ਲਗਭਗ ਫਗਵਾੜੇ ਦੇ ਨੇੜੇ ਪਹਿਲਾ ਪੜਾਅ ਵੇਖਿਆ ਵਾ। ਇਹਨਾਂ ਵੀਰਾਂ ਕੋਲ ਵੇਖਦੇ ਆ ਵੀ ਕਦੋਂ ਦੀ ਸੇਵਾ ਚੱਲ ਰਹੀ ਹੈ ਤੇ ਕਿੰਨੇ ਦਿਨ ਇਹ ਸੇਵਾ ਜਿਹੜੀ ਲਗਾਤਾਰ ਜਾਰੀ ਰਹੂਗੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਬਟਾਲੇ ਤੋਂ ਚੱਲੇ ਆ ਤਕਰੀਬਨ ਤੇ ਪਹਿਲਾ ਪੜਾਅ ਵੇਖਿਆ, ਇਹ ਕਿੱਥੇ ਆ ਤੇ ਇਹ ਕਿਹੜੀ ਇਹ ਕਿਸਾਨ ਯੂਨੀਅਨ ਵੱਲੋਂ ਲਗਾਇਆ ਗਿਆ?
ਇਹ ਭਾਜੀ ਆਪਣੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਇਹ ਲੰਗਰ ਜਿਹੜੇ ਗੁਰੂ ਕੇ ਤੇਰਾਂ ਤਰੀਕ ਤੋਂ ਚਲਾਏ ਆ।
ਠੀਕ ਆ। ਠੀਕ ਆ।
ਤੇ ਇਹ ਫਗਵਾੜੇ ਦੇ ਮੂਹਰੇ ਆਪਣੇ ਮੌਲੀ ਪਹਿਰਾ ਆਉਂਦਾ ਤੇ ਉਹਦੇ ਆਪੋਜੀਟ ਲੰਗਰ ਸਾਡਾ ਚੌਵੀ ਘੰਟੇ ਲੰਗਰ ਇਹ ਕਿਸਾਨ ਜਥੇਬੰਦੀ ਦੇ ਸਾਰਿਆਂ ਲਈ ਦਿਨ ਰਾਤ ਚੱਲਦਾ ਆ।
ਠੀਕ ਆ। ਇਹ ਨਹੀਂ ਨਹੀਂ ਵੀਰ ਜੀ, ਇੱਥੇ ਮੈਂ ਇੱਕ ਹੋਰ ਸਵਾਲ ਪੁੱਛਾਂ ਵੀ ਇਹ ਕਿਸਾਨ ਜਥੇਬੰਦੀ ਇੱਥੋਂ ਦੀ ਲੋਕਲ ਆ ਕਿ ਤੁਸੀਂ ਬਾਹਰੋਂ ਕਿਤੇ ਆ ਕੇ ਤੁਸੀਂ ਲਗਾ ਰਹੇ ਹੋ?
ਨਹੀਂ ਜੀ, ਨਹੀਂ ਨਹੀਂ ਨਹੀਂ, ਸਾਡੀ ਕਿਸਾਨ ਯੂਨੀਅਨ ਦੋਆਬਾ ਦੋਆਬਾ ਵੱਲੋਂ ਸਾਰਿਆਂ ਦੀ ਸਹਿਯੋਗ ਦੇ ਨਾਲ ਇਹ ਲੰਗਰ ਜਿਹੜਾ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਚਲਾਇਆ ਜਾ ਰਿਹਾ।
ਦੋਆਬਾ, ਠੀਕ ਠੀਕ ਆ। ਠੀਕ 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 ਆ।
ਤੇ ਸਾਡੇ ਜਿਹੜੇ ਪਿੱਛੋਂ ਟਰੈਕਟਰ ਆਉਂਦੇ ਆ ਜਾਂ ਜਿਹੜੀ ਦਿੱਲੀ ਜਾਣ ਨੂੰ ਦੂਜੀਆਂ ਗੱਡੀਆਂ ਆਉਂਦੀਆਂ ਆਪਣੇ ਚਾਰ ਸੌ ਸੱਤ ਵਗੈਰਾ, ਉਹਨਾਂ ਲਈ ਸਾਡੇ ਵੱਲੋਂ ਤੇਲ ਦਾ ਵੀ ਆਪਣਾ ਟੈਂਕੀਆਂ ਫ੍ਰੀ ਭਰਾਈਆਂ ਜਾਂਦੀਆਂ।
ਅੱਛਾ, ਇੱਕ ਗੱਲ ਹੋਰ ਗੌਰ ਨਾਲ ਵੀ ਨਾਲ ਦੀ ਨਾਲ ਜਿਹੜਾ ਡੀਜ਼ਲ ਟਰੈਕਟਰਾਂ ਵਾਸਤੇ ਉਹ ਵੀ ਫ੍ਰੀ ਜਿਹੜੀ ਹੈ ਸੇਵਾ ਸ਼ੁਰੂ ਕੀਤੀ ਇਹਨਾਂ ਨੇ। ਵੀਰ ਜੀ, ਕਦੋਂ ਤੋਂ ਸ਼ੁਰੂ ਆ ਤੇ ਕਿੰਨੇ ਦਿਨ ਇਹ ਲਗਾਤਾਰ ਜਿਹੜੀ ਇਹ ਜਾਰੀ?
ਇਹ ਤੇਰਾਂ ਤਰੀਕ ਤੋਂ ਹੀ ਤੇਲ ਦੀ ਸੇਵਾ ਜਿਹੜੇ ਸਾਡੇ ਲੰਡਨ ਰੇਡੀਓ ਪੰਜਾਬ ਰੇਡੀਓ ਵਾਲੇ ਆ, ਉਹਨਾਂ ਵੱਲੋਂ ਇਹ ਫ੍ਰੀ ਸੇਵਾ ਕਿਸਾਨਾਂ ਜਥੇਬੰਦੀਆਂ ਨੂੰ ਦਿੱਤੀ ਆ ਵੀ ਜਿੰਨਾ ਚਿਰ ਵੀ ਇਹ ਸੰਘਰਸ਼ ਸਾਡਾ ਚੱਲਦਾ ਵੀ ਅਸੀਂ ਤੇਲ ਦੀ ਜਿਹੜੀ ਸੇਵਾ ਉਹ ਫ੍ਰੀ ਦਿੰਦੇ ਰਵਾਂਗੇ।
ਪੰਜਾਬ ਠੀਕ ਆ। ਹੂੰ ਹੂੰ
ਬਾਕੀ ਸਾਡੇ ਕੋਲ ਰਹਿਣ ਲਈ ਜੇ ਪਿੱਛੋਂ ਕਿਸਾਨ ਜਥੇਬੰਦੀਆਂ ਟਰੈਕਟਰ ਟਰਾਲੀਆਂ ਜਾਂ ਜੋ ਵੀ ਪਿੱਛੋਂ ਆ ਰਹੇ ਆ, ਜੇ ਉਹਨਾਂ ਨੂੰ ਕੋਈ ਹਨੇਰਾ ਹੁੰਦਾ, ਸਾਡੇ ਕੋਲ ਇੱਥੇ ਰਹਿਣ ਦੀ ਵਿਵਸਥਾ ਵੀ ਅਸੀਂ ਤਿਆਰ ਕੀਤੀ ਆ।
ਹੂੰ
ਹਰ ਇੱਕ ਤਰ੍ਹਾਂ ਦੀ ਅਸੀਂ ਸਹੂਲਤ, ਡਾਕਟਰੀ ਸਾਰਾ ਕੁਝ ਸਾਡੇ ਕੋਲ, ਐਂਬੂਲੈਂਸ ਵਗੈਰਾ ਸਾਰਾ ਕੁਝ ਅਸੀਂ ਸਹੂਲਤ ਦਿੰਦੇ ਆ। ਜਿਹੜਾ ਵੀ ਮਰਜ਼ੀ ਪਿੱਛੋਂ ਕਿਸਾਨ ਜਥੇਬੰਦੀਆਂ ਆਉਂਦੀਆਂ, ਉਹਨਾਂ ਦਾ ਰਹਿਣ ਦਾ ਪੂਰਾ ਪ੍ਰਬੰਧ ਵੀ ਕੀਤਾ ਹੈ।
ਹਰ ਤਰ੍ਹਾਂ ਦੀ ਸੰਗਤ ਜੀ ਇਹਨਾਂ ਨੇ ਸਹੂਲਤ ਜਿਹੜੀ ਆ ਉਹ ਇੱਥੇ ਦੇ ਰਹੇ ਨੇ। ਤੇ ਵੀਰ ਜੀ, ਕਿੱਥੇ ਅੜੀ ਆ, ਕਿਉਂ ਸਰਕਾਰ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ? ਲੱਖਾਂ ਦੇ ਹਿਸਾਬ ਨਾਲ ਅਸੀਂ ਵੇਖਣ ਡਿਆ ਵੀ ਲਗਾਤਾਰ ਕਾਫਲਾ ਟੁੱਟਣ ਨਹੀਂ ਡਿਆ, ਲਗਾਤਾਰ ਸੰਗਤ ਜਾਣ ਡਈ ਹੈ। ਕਿੱਥੇ ਕਿਉਂ ਅੜੀ ਪਈ ਹੈ ਸਰਕਾਰ, ਕਿਉਂ ਅੜੀ ਕੀਤੀ ਇਹਨੇ?
ਇਹ ਵੀਰਾ ਜੀ, ਗੱਲ ਇੱਦਾਂ ਆ, ਤੁਸੀਂ ਆਪ ਜਥੇਦਾਰ ਹੋ, ਸਿੱਖਾਂ ਦੇ ਮੂਹਰੇ, ਪੰਜਾਬੀਆਂ ਦੇ ਮੂਹਰੇ ਉਹਨੇ ਅਹ, ਡੂਮਣਾ ਛੇੜਿਆ ਤੇ ਡੂਮਣਾ ਉਹਨੂੰ ਭਜਾ ਕੇ ਆਪਣੇ ਹੱਕ ਲੈ ਕੇ ਹੀ ਵਾਪਸ ਮੁੜੂਗਾ।
ਬਿਲਕੁਲ। ਹਾਂਜੀ ਹਾਂਜੀ ਹਾਂਜੀ
ਭਾਰਤੀ ਕਿਸਾਨ ਯੂਨੀਅਨ ਦੋਆਬਾ ਮੋਦੀ ਸਰਕਾਰ ਮੋਦੀ ਸਰਕਾਰ ਬੀਜੇਪੀ ਸਰਕਾਰ ਬੀਜੇਪੀ ਸਰਕਾਰ ਬੀਜੇਪੀ ਸਰਕਾਰ।
ਜਿੰਦਾਬਾਦ। ਮੁਰਦਾਬਾਦ। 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 ਠੀਕ ਆ ਵੀਰ ਜੀ।
ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Subscribe to my channel. And also press